ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Punjabi totke ਦੇ ਉੱਪਰ। ਦੋਸਤੋ, 300 ਸਾਲ ਦੇ ਬਾਅਦ ਸਤੰਬਰ ਮਹੀਨੇ ਵਿੱਚ ਚੰਦਰ ਗ੍ਰਹਿਣ ਲੱਗਣ ਜਾ ਰਿਹਾ ਹੈ। ਇਹ ਸਾਲ ਦਾ ਦੂਜਾ ਚੰਦਰ ਗ੍ਰਹਿਣ ਸਤੰਬਰ ਮਹੀਨੇ ਵਿੱਚ ਲੱਗੇਗਾ। ਇਹ ਅੰਸ਼ਕ ਚੰਦਰ ਗ੍ਰਹਿਣ ਹੋਵੇਗਾ। ਇਹ ਇੱਕ ਐਸਾ ਚੰਦਰ ਗ੍ਰਹਿਣ ਹੈ ਜੋ ਇਹਨਾਂ 6 ਰਾਸ਼ੀ ਵਾਲਿਆਂ ਦੀ ਕਿਸਮਤ ਚਮਕਾ ਦੇਵੇਗਾ, ਜੋ ਇਹਨਾਂ ਰਾਸ਼ੀ ਵਾਲਿਆਂ ਨੂੰ ਕਰੋੜਪਤੀ ਬਣਾ ਦੇਵੇਗਾ। ਇਹ ਚੰਦਰ ਗ੍ਰਹਿਣ ਇੱਕ ਇਸ ਤਰ੍ਹਾਂ ਦਾ ਚੰਦਰ ਗ੍ਰਹਿਣ ਹੈ ਜੋ 57 ਤਰ੍ਹਾਂ ਦੇ ਯੋਗ ਬਣਾਵੇਗਾ, ਜਿਸ ਦਾ ਸਕਾਰਾਤਮਕ ਅਤੇ ਨਕਾਰਾਤਮਕ ਪ੍ਰਭਾਵ ਇਹਨਾਂ 12 ਰਾਸ਼ੀਆਂ ਦੇ ਉੱਪਰ ਹੀ ਪਵੇਗਾ। ਇਸ ਵਿੱਚੋਂ 6 ਰਾਸ਼ੀਆਂ ਦੀਆਂ ਕਿਸਮਤਾਂ ਬਦਲ ਜਾਣਗੀਆਂ। ਇਹਨਾਂ ਨੂੰ ਕਿਸਮਤ ਦਾ ਸਾਥ ਹੀ ਨਹੀਂ ਬਲਕਿ ਧਨ ਦੀ ਪ੍ਰਾਪਤੀ ਵੀ ਬਹੁਤ ਜ਼ਿਆਦਾ ਹੋਵੇਗੀ। ਇਹਨਾਂ ਨੂੰ ਕਰੋੜਪਤੀ ਬਣਨ ਤੋਂ ਕੋਈ ਵੀ ਨਹੀਂ ਰੋਕ ਸਕਦਾ। ਜੋਤਿਸ਼ ਸ਼ਾਸਤਰ ਅਨੁਸਾਰ ਦੱਸਿਆ ਗਿਆ ਹੈ ਕਿ 300 ਸਾਲਾਂ ਦੇ ਬਾਅਦ ਇਹ ਚੰਦਰ ਗ੍ਰਹਿਣ ਆਇਆ ਹੈ। ਇਸ ਚੰਦਰ ਗ੍ਰਹਿਣ ਦਾ ਇੰਤਜ਼ਾਰ ਜੋਤਿਸ਼ ਸ਼ਾਸਤਰ ਵਿੱਚ ਹੀ ਨਹੀਂ ਬਲਕਿ ਵਿਗਿਆਨੀ ਵੀ ਬਹੁਤ ਬੇਸਬਰੀ ਨਾਲ ਕਰ ਰਹੇ ਸੀ। ਦੋਸਤੋ, ਦੱਸਿਆ ਜਾਂਦਾ ਹੈ ਕਿ ਇਹ ਚੰਦਰ ਗ੍ਰਹਿਣ ਕੋਈ ਮਾਮੂਲੀ ਚੰਦਰ ਗ੍ਰਹਿਣ ਨਹੀਂ ਹੋਵੇਗਾ। ਇਸ ਵਿੱਚ 57 ਤਰ੍ਹਾਂ ਦੇ ਯੋਗ ਬਣ ਰਹੇ ਨੇ। ਜੇਕਰ ਤੁਸੀਂ ਸਾਡੀ ਵੀਡੀਓ ਵਿੱਚ ਦੱਸੇ ਗਏ ਉਪਾਅ ਨੂੰ ਪੂਰੀ ਹੀ ਵਿਧੀ ਵਿਧਾਨ ਦੇ ਨਾਲ ਕਰ ਲੈਂਦੇ ਹੋ ਤਾਂ ਤੁਹਾਡੀ ਜ਼ਿੰਦਗੀ ਵੀ ਸੁਖਮਈ ਹੋ ਜਾਵੇਗੀ। ਇਹਨਾਂ ਉਪਾਵਾਂ ਨੂੰ ਕਰਨ ਦੇ ਨਾਲ ਤੁਹਾਡੀ ਜਨਮਾਂ ਜਨਮਾਂ ਦੀ ਗਰੀਬੀ ਕੱਟੀ ਜਾਵੇਗੀ। 18 ਸਤੰਬਰ ਨੂੰ ਨਾ ਕਿ ਕੇਵਲ ਚੰਦਰ ਗ੍ਰਹਿਣ ਲੱਗਣ ਜਾ ਰਿਹਾ ਹੈ, ਇਸ ਦਿਨ ਮਾਤਾ ਲਕਸ਼ਮੀ ਬਹੁਤ ਹੀ ਪ੍ਰਸੰਨ ਹੁੰਦੀ ਹੈ ਅਤੇ ਇਸ ਦਿਨ ਮਾਤਾ ਲਕਸ਼ਮੀ ਆਪਣੇ ਦੋਵਾਂ ਹੱਥਾਂ ਨਾਲ ਆਪਣੇ ਭਗਤਾਂ ਤੇ ਧਨ ਵਰਸਾਉਂਦੀ ਹੈ। ਇਸ ਦਿਨ ਜਿਹੜਾ ਵੀ ਵਿਅਕਤੀ ਕੋਈ ਵੀ ਉਪਾਅ ਕਰ ਲੈਂਦਾ ਹੈ ਤਾਂ ਉਸ ਨੂੰ ਉਸ ਦਾ ਫਾਇਦਾ ਜ਼ਰੂਰ ਮਿਲਦਾ ਹੈ। ਤੁਸੀਂ ਵੇਖਿਆ ਹੀ ਹੋਵੇਗਾ ਕਿ ਜਦ ਵੀ ਚੰਦਰਮਾ ਗ੍ਰਹਿਣ ਦਾ ਸੂਤਕਾਲ ਸ਼ੁਰੂ ਹੋ ਜਾਂਦਾ ਹੈ ਤਾਂ ਉਸ ਸਮੇਂ ਮੰਦਰਾਂ ਦੇ ਦਰਵਾਜ਼ੇ ਬੰਦ ਕਰ ਦਿੱਤੇ ਜਾਂਦੇ ਨੇ, ਕਿਉਂਕਿ ਚੰਦਰ ਗ੍ਰਹਿਣ ਦੇ ਸਮੇਂ ਨਕਾਰਾਤਮਕ ਸ਼ਕਤੀਆਂ ਦਾ ਪ੍ਰਭਾਵ ਬਹੁਤ ਹੀ ਜ਼ਿਆਦਾ ਵੱਧ ਜਾਂਦਾ ਹੈ। ਜਿਹੜੇ ਤਾਂਤਰਿਕ ਹੁੰਦੇ ਨੇ ਉਹ ਇਸ ਸਮੇਂ ਤੰਤਰ ਸ਼ਾਸਤਰ ਦਾ ਇਸਤੇਮਾਲ ਕਰਦੇ ਨੇ, ਕਿਉਂਕਿ ਇਸ ਦਿਨ ਤੁਸੀਂ ਜਿਹੜਾ ਵੀ ਉਪਾਅ ਕਰੋਗੇ ਉਸ ਦਾ ਤੁਹਾਨੂੰ ਪਲਟ ਕੇ ਜਵਾਬ ਬਹੁਤ ਹੀ ਵਧੀਆ ਮਿਲੇਗਾ। ਜੇਕਰ ਤੁਸੀਂ ਚਾਹੁੰਦੇ ਹੋ ਕਿ ਮਾਤਾ ਲਕਸ਼ਮੀ ਦੀ ਅਪਾਰ ਕਿਰਪਾ ਤੁਹਾਡੇ ਤੇ ਤੁਹਾਡੇ ਪਰਿਵਾਰ ਤੇ ਬਣੀ ਰਹੇ ਤਾਂ ਪੂਰੇ ਵਿਸ਼ਵਾਸ ਨਾਲ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਜੋ ਵੀ ਲੋਕ ਅਮੀਰ ਹੁੰਦੇ ਨੇ ਉਹ ਐਵੇਂ ਹੀ ਅਮੀਰ ਨਹੀਂ ਬਣ ਜਾਂਦੇ, ਉਹ ਜੋਤਿਸ਼ ਸ਼ਾਸਤਰਾਂ ਵਿੱਚ ਦੱਸੇ ਗਏ ਬਹੁਤ ਸਾਰੇ ਉਪਾਅ ਕਰਦੇ ਨੇ, ਉਹਨਾਂ ਦਾ ਫਾਇਦਾ ਉਠਾਉਂਦੇ ਨੇ। ਸਾਡੇ ਵੇਦ ਪੁਰਾਣਾਂ ਵਿੱਚ ਦੱਸਿਆ ਗਿਆ ਏ ਕਿ ਚੰਦਰ ਗ੍ਰਹਿਣ ਦੇ ਮੌਕੇ ਜਦੋਂ ਵੀ ਕੋਈ ਵਿਅਕਤੀ ਉਪਾਅ ਕਰ ਲੈਂਦਾ ਏ ਤਾਂ ਉਸ ਦੀ ਕਿਸਮਤ ਬਦਲ ਜਾਂਦੀ ਹੈ। ਇਹ ਚੰਦਰ ਗ੍ਰਹਿਣ 18 ਸਤੰਬਰ ਨੂੰ ਲੱਗੇਗਾ। ਉਸ ਦਿਨ ਭਾਦਰਪਦ ਪੂਰਨਿਮਾ ਹੋਏਗੀ, ਉਸ ਦਿਨ ਭਾਦਰੋਂ ਦੀ ਪੁੰਨਿਆ ਹੋਵੇਗੀ। ਚੰਦਰ ਗ੍ਰਹਿਣ 2024 ਸੂਤਕ ਦੀ ਮਿਆਦ ਜੋਤਿਸ਼ ਸ਼ਾਸਤਰਾਂ ਦੇ ਅਨੁਸਾਰ ਚੰਦਰ ਗ੍ਰਹਿਣ ਦਾ ਸੂਤਕ ਸਮਾਂ ਗ੍ਰਹਿਣ ਦੇ ਸਮੇਂ ਸ਼ੁਰੂ ਹੋਣ ਤੋਂ 9 ਘੰਟੇ ਪਹਿਲਾਂ ਹੀ ਸ਼ੁਰੂ ਹੁੰਦਾ ਹੈ। ਜੇਕਰ ਇਸ ਆਧਾਰ ਤੇ ਦੇਖਿਆ ਜਾਵੇ ਤਾਂ 18 ਸਤੰਬਰ ਨੂੰ ਹੋਣ ਵਾਲੇ ਚੰਦਰ ਗ੍ਰਹਿਣ ਦਾ ਸੂਤਕ ਕਾਲ 17 ਸਤੰਬਰ ਦੀ ਰਾਤ ਨੂੰ ਹੋਣਾ ਚਾਹੀਦਾ ਹੈ, ਪਰ ਇਹ ਚੰਦਰ ਗ੍ਰਹਿਣ 18 ਸਤੰਬਰ ਨੂੰ 6:06 ਤੇ ਲੱਗੇਗਾ। ਇਸ ਦਾ ਸੂਤਕ ਕਾਲ 17 ਸਤੰਬਰ ਦੀ ਰਾਤ ਨੂੰ ਹੋਵੇਗਾ। ਸੂਤਕ ਕਾਲ ਉਸ ਨੂੰ ਕਿਹਾ ਜਾਂਦਾ ਹੈ ਜਿਸ ਸਮੇਂ ਨਕਾਰਾਤਮਕ ਸ਼ਕਤੀਆਂ ਦਾ ਪ੍ਰਭਾਵ ਬਹੁਤ ਜ਼ਿਆਦਾ ਵੱਧ ਜਾਂਦਾ ਹੈ ਅਤੇ ਜਿਹੜੀਆਂ ਸਕਾਰਾਤਮਕ ਸ਼ਕਤੀਆਂ ਹੁੰਦੀਆਂ ਨੇ ਉਹਨਾਂ ਦਾ ਪ੍ਰਭਾਵ ਲਗਭਗ ਖਤਮ ਹੀ ਹੋ ਜਾਂਦਾ ਏ। ਇਸ ਸਮੇਂ ਵਿੱਚ ਕੁਝ ਅਜਿਹੀਆਂ ਗਲਤੀਆਂ ਹੁੰਦੀਆਂ ਨੇ ਜੋ ਤੁਹਾਨੂੰ ਕਦੇ ਵੀ ਭੁੱਲ ਕੇ ਨਹੀਂ ਕਰਨੀਆਂ ਚਾਹੀਦੀਆਂ। ਜੇਕਰ ਤੁਸੀਂ ਇਹਨਾਂ ਗਲਤੀਆਂ ਨੂੰ ਕਰ ਲੈਂਦੇ ਹੋ ਤਾਂ ਤੁਹਾਡੀ ਜ਼ਿੰਦਗੀ ਵਿੱਚ ਬਹੁਤ ਸਾਰੇ ਕਸ਼ਟਾਂ, ਦੁੱਖਾਂ ਦਾ ਤੁਹਾਨੂੰ ਸਾਹਮਣਾ ਕਰਨਾ ਪੈ ਸਕਦਾ ਏ। ਹੁਣ ਤੁਹਾਨੂੰ ਦੱਸਦੇ ਹਾਂ ਕਿ ਉਹ ਕਿਹੜੀਆਂ ਗਲਤੀਆਂ ਨੇ ਜਿਹੜੀਆਂ ਤੁਸੀਂ ਚੰਦਰ ਗ੍ਰਹਿਣ ਦੇ ਸਮੇਂ ਬਿਲਕੁਲ ਵੀ ਨਹੀਂ ਕਰਨੀਆਂ। ਫਿਰ ਤੁਹਾਨੂੰ ਦੱਸਾਂਗੇ ਕਿ ਉਹ ਕਿਹੜੇ ਉਪਾਅ ਹਨ ਜਿਨ੍ਹਾਂ ਨੂੰ ਕਰਨ ਨਾਲ ਤੁਹਾਡਾ ਜੀਵਨ ਖੁਸ਼ੀਆਂ ਭਰਿਆ ਹੋਵੇਗਾ। ਉਸ ਤੋਂ ਬਾਅਦ ਤੁਹਾਨੂੰ ਦੱਸਾਂਗੇ ਕਿ ਉਹ ਕਿਹੜੀਆਂ 6 ਖੁਸ਼ਨਸੀਬ ਰਾਸ਼ੀਆਂ ਨੇ ਜਿਨ੍ਹਾਂ ਦੀ ਕਿਸਮਤ ਬਦਲਣ ਵਾਲੀ ਹੈ। ਪਹਿਲਾਂ ਗੱਲ ਕਰਦੇ ਹਾਂ ਕਿ ਉਹ ਕਿਹੜੀ ਗਲਤੀ ਹੈ ਜਿਹੜੀ ਤੁਸੀਂ ਚੰਦਰ ਗ੍ਰਹਿਣ ਜਾਂ ਸੂਤਕ ਕਾਲ ਦੇ ਸਮੇਂ ਬਿਲਕੁਲ ਵੀ ਨਹੀਂ ਕਰਨੀ। ਸੋ ਦੋਸਤੋ, ਆਓ ਦੱਸਦੇ ਹਾਂ। ਲੋਹਾ ਨਹੀਂ ਖਰੀਦਣਾ ਅਤੇ ਨਾ ਹੀ ਕੋਈ ਲੂਣ ਵਾਲੀ ਚੀਜ਼ ਨੂੰ ਖਰੀਦਣਾ ਹੈ। ਇਸ ਨਾਲ ਤੁਹਾਨੂੰ ਆਰਥਿਕ ਤੰਗੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਤੁਹਾਡੇ ਘਰ ਵਿੱਚ ਧਨ ਦੀ ਕਮੀ ਵੀ ਹੋ ਸਕਦੀ ਹੈ ਅਤੇ ਇਸ ਸਮੇਂ ਤੁਸੀਂ ਕੇ ਨੌਨ ਵੈਜ ਤੁਸੀਂ ਬਿਲਕੁਲ ਵੀ ਨਹੀਂ ਖਾਣਾ। ਤੁਸੀਂ ਹਮੇਸ਼ਾ ਲਈ ਬਿਮਾਰ ਹੋ ਸਕਦੇ ਹੋ। ਤੁਹਾਨੂੰ ਬਹੁਤ ਸਾਰੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ ਅਤੇ ਜਦ ਵੀ ਸੂਤਕ ਕਾਲ ਦਾ ਸਮਾਂ ਸ਼ੁਰੂ ਹੋਵੇਗਾ ਤਾਂ ਤੁਸੀਂ ਆਪਣੇ ਘਰ ਦੇ ਜਾਂ ਘਰ ਤੋਂ ਬਾਹਰ ਮੰਦਰਾਂ ਦੇ ਦਰਵਾਜ਼ਿਆਂ ਨੂੰ ਬੰਦ ਕਰ ਦਿਓ। ਤੁਸੀਂ ਇਸ ਸਮੇਂ ਮੂਰਤੀ ਦੀ ਪੂਜਾ ਵੀ ਬਿਲਕੁਲ ਨਹੀਂ ਕਰਨੀ। ਜਦ ਵੀ ਚੰਦਰ ਗ੍ਰਹਿਣ ਦਾ ਸੂਤਕ ਕਾਲ ਸਮਾਂ ਸ਼ੁਰੂ ਹੋ ਜਾਵੇ, ਤੁਸੀਂ ਇਸ ਸਮੇਂ ਘਰ ਵਿੱਚ ਖਾਣਾ ਵੀ ਨਹੀਂ ਬਣਾਉਣਾ ਹੈ ਅਤੇ ਨਾ ਹੀ ਖਾਣਾ ਹੈ। ਚੰਦਰਮਾ ਗ੍ਰਹਿਣ ਦੇ ਸਮੇਂ ਤੁਸੀਂ ਇਹਨਾਂ ਗੱਲਾਂ ਦਾ ਧਿਆਨ ਰੱਖਣਾ ਹੈ। ਤੁਸੀਂ ਆਪਣੇ ਹੱਥ ਵਿੱਚ ਕਦੇ ਵੀ ਕੋਈ ਤਿੱਖੀ ਚੀਜ਼ ਨਹੀਂ ਫੜਨੀ, ਜਿਵੇਂ ਛੁਰੀ ਜਾਂ ਸੂਈ ਜਾਂ ਕਹੀ ਕਹਿ ਲਓ, ਕੋਈ ਵੀ ਤਿੱਖੀ ਚੀਜ਼ ਨਹੀਂ ਫੜਨੀ। ਜੇਕਰ ਤੁਸੀਂ ਇਹਨਾਂ ਗਲਤੀਆਂ ਤੋਂ ਬਚ ਜਾਂਦੇ ਹੋ ਤਾਂ ਤੁਹਾਡੀ ਜ਼ਿੰਦਗੀ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਹੋ ਜਾਣਗੀਆਂ। ਹੁਣ ਗੱਲ ਕਰਦੇ ਹਾਂ ਜੀ ਉਪਾਵਾਂ ਦੇ ਬਾਰੇ ਜੋ ਇਸ ਸਮੇਂ ਤੁਸੀਂ ਕਰਨੇ ਹਨ। ਇਸ ਨਾਲ ਤੁਹਾਨੂੰ ਬਹੁਤ ਸਾਰੇ ਚਮਤਕਾਰੀ ਲਾਭ ਹੋ ਜਾਣਗੇ। ਤੁਹਾਨੂੰ ਮਾਤਾ ਲਕਸ਼ਮੀ ਜੀ ਵੱਲੋਂ ਵਰਦਾਨ ਮਿਲੇਗਾ। ਸਭ ਤੋਂ ਪਹਿਲਾਂ ਤੁਸੀਂ ਚੰਦਰ ਗ੍ਰਹਿਣ ਦੇ ਸੂਤਕ ਕਾਲ ਦੇ ਸਮੇਂ ਗੰਗਾ ਜਲ ਲਿਆ ਕੇ ਅਤੇ ਉਸ ਨੂੰ ਇੱਕ ਕੌਲੀ ਵਿੱਚ ਪਾ ਲਓ। ਫਿਰ ਉਸ ਵਿੱਚ ਇੱਕ ਸਿੱਕਾ ਪਾ ਲਓ, ਉਸ ਨੂੰ ਕਿਸੇ ਕਟੋਰੀ ਵਿੱਚ ਪਾ ਲਓ। ਧਿਆਨ ਰੱਖੋ ਕਿ ਸਿੱਕਾ ਕਿਸੇ ਵੀ ਬੰਨਿਓ ਟੁੱਟਿਆ ਨਾ ਹੋਵੇ। ਫਿਰ ਉਹੀ ਸਿੱਕਾ ਤੁਸੀਂ ਪਿੱਤਲ ਦੀ ਕਟੋਰੀ ਵਿੱਚ ਪਾ ਕੇ ਇਸ ਨੂੰ ਛੱਤ ਉੱਪਰ ਰੱਖ ਕੇ ਆਓ। ਇਹ ਕਟੋਰਾ ਤੁਸੀਂ ਉੱਥੇ ਰੱਖਣਾ ਹੈ ਜਿੱਥੇ ਚੰਦਰਮਾ ਦੀ ਰੋਸ਼ਨੀ ਪੈਂਦੀ। ਇਹ ਉਪਾਅ ਤੁਸੀਂ ਚੰਦਰ ਗ੍ਰਹਿਣ ਸ਼ੁਰੂ ਹੋਣ ਤੋਂ ਪਹਿਲਾਂ ਹੀ ਕਰ ਲੈਣਾ ਹੈ। ਚੰਦਰ ਗ੍ਰਹਿਣ ਖਤਮ ਹੋਣ ਤੋਂ ਬਾਅਦ ਉਸ ਕਟੋਰੀ ਨੂੰ ਤੁਸੀਂ ਨਹਾ ਧੋ ਕੇ ਉਸ ਕਟੋਰੀ ਵਾਲੇ ਜਲ ਜਾਂ ਸਿੱਕੇ ਵਾਲੇ ਜਲ ਨੂੰ ਲੈ ਕੇ ਆਉਣਾ ਹੈ। ਹੁਣ ਇਸ ਸਿੱਕੇ ਨੂੰ ਤੁਸੀਂ ਚੰਗੀ ਤਰ੍ਹਾਂ ਧੋ ਲੈਣਾ ਹੈ ਅਤੇ ਲਾਲ ਕੱਪੜੇ ਵਿੱਚ ਬੰਨ੍ਹ ਕੇ ਆਪਣੀ ਤਿਜੋਰੀ ਵਿੱਚ ਰੱਖ ਲੈਣਾ ਹੈ। ਬਸ ਇੰਨਾ ਹੀ ਉਪਾਅ ਤੁਸੀਂ ਕਰਨਾ ਹੈ। ਇਹ ਇੱਕ ਸਿੱਕੇ ਦਾ ਉਪਾਅ ਤੁਹਾਡੀ ਜ਼ਿੰਦਗੀ ਵਿੱਚ ਪੈਸਾ ਚੁੰਬਕ ਵਾਂਗ ਖਿੱਚਣ ਦਾ ਕੰਮ ਕਰੇਗਾ। ਤੁਸੀਂ ਆਪ ਵੇਖੋਗੇ ਕਿ ਚਾਰੋਂ ਪਾਸਿਓਂ ਤੋਂ ਤੁਹਾਨੂੰ ਪੈਸਾ ਖਿੱਚਿਆ ਤੁਰਿਆ ਆਵੇਗਾ। ਇਹ ਮਾਤਾ ਲਕਸ਼ਮੀ ਦਾ ਦਿੱਤਾ ਹੋਇਆ ਵਰਦਾਨ ਹੋਵੇਗਾ, ਜਿਸ ਨਾਲ ਤੁਹਾਡੀ ਜ਼ਿੰਦਗੀ ਵਿੱਚ ਕਦੇ ਵੀ ਪੈਸੇ ਦੀ ਕਮੀ ਨਹੀਂ ਹੋਵੇਗੀ। ਅਤੇ ਦੂਸਰਾ ਉਪਾਅ ਹੈ ਬਿਮਾਰੀ ਤੋਂ ਛੁਟਕਾਰਾ ਪਾਉਣ ਲਈ। ਮੰਨ ਲਓ ਤੁਹਾਡੇ ਘਰ ਵਿੱਚ ਜੇ ਕੋਈ ਮੈਂਬਰ ਬਿਮਾਰ ਹੈ ਤਾਂ ਤੁਸੀਂ ਚੰਦਰ ਗ੍ਰਹਿ ਦੇ ਸੂਤਕ ਕਾਲ ਦੇ ਸਮੇਂ ਇਹ ਉਪਾਅ ਤੁਸੀਂ ਸ਼ੁਰੂ ਕਰਨਾ ਹੈ। ਤੁਸੀਂ ਕਾਲਾ ਕੱਪੜਾ ਲੈ ਆਓ, ਉਸ ਵਿੱਚ ਥੋੜ੍ਹੀਆਂ ਜਿਹੀਆਂ ਮਿਰਚਾਂ ਬੰਨ੍ਹ ਕੇ ਇੱਕ ਪੋਟਲੀ ਵਿੱਚ ਪਾ ਲਓ ਅਤੇ ਬਿਮਾਰ ਵਿਅਕਤੀ ਦੇ ਸਿਰਹਾਣੇ ਰੱਖ ਦਿਓ ਅਤੇ ਬਿਮਾਰ ਵਿਅਕਤੀ ਆਪਣੇ ਸਿਰਹਾਣੇ ਇਹ ਮਿਰਚਾਂ ਰੱਖ ਕੇ ਸੌਂ ਜਾਵੇ। ਅਗਲੇ ਦਿਨ ਉਹ ਮਿਰਚਾਂ ਵਾਲੀ ਪੋਟਲੀ ਤੁਸੀਂ ਬਿਮਾਰ ਵਿਅਕਤੀ ਦੇ ਉੱਪਰੋਂ 7 ਵਾਰੀ ਵਾਰ ਕੇ ਪਾਣੀ ਵਿੱਚ ਵਹਾ ਕੇ ਆਉਣੀ ਹੈ। ਉਪਾਅ ਕਰਨ ਨਾਲ ਜੋ ਵੀ ਬਿਮਾਰ ਵਿਅਕਤੀ ਹੋਵੇਗਾ ਉਹ ਠੀਕ ਹੋ ਜਾਵੇਗਾ। ਉਹ ਬਿਮਾਰ ਵਿਅਕਤੀ ਖੁਦ ਮਹਿਸੂਸ ਕਰੇਗਾ ਕਿ ਉਸਦੇ ਜੀਵਨ ਵਿੱਚ ਕਿੰਨਾ ਬਦਲਾਅ ਆ ਗਿਆ ਹੈ। ਹੁਣ ਅਸੀਂ ਗੱਲ ਕਰਦੇ ਹਾਂ ਜੀ ਤੀਸਰੇ ਉਪਾਅ ਦੀ। ਜੇਕਰ ਕਿਸੇ ਦੇ ਉੱਤੇ ਰਾਹੂ ਦਾ ਪ੍ਰਭਾਵ ਹੈ ਜਾਂ ਸ਼ਨੀ ਦਾ ਪ੍ਰਭਾਵ ਹੈ, ਉਹ ਚੰਦਰ ਗ੍ਰਹਿ ਦੇ ਸਮੇਂ ਇਹ ਉਪਾਅ ਕਰ ਲੈਣ। ਸਫੇਦ ਕੱਪੜੇ ਵਿੱਚ ਤੁਸੀਂ 2 ਕਟੋਰੀਆਂ ਚਾਵਲ ਦੀਆਂ ਪਾ ਦੇਣੀਆਂ ਹਨ। ਇਹਨਾਂ ਚਾਵਲਾਂ ਦੀ ਪੋਟਲੀ ਨੂੰ ਤੁਸੀਂ ਛੱਤ ਦੇ ਉੱਤੇ ਰੱਖ ਕੇ ਆਉਣਾ ਹੈ ਤੇ ਅਗਲੇ ਦਿਨ ਚੰਦਰ ਗ੍ਰਹਿ ਖਤਮ ਹੋਣ ਤੋਂ ਬਾਅਦ ਤੁਸੀਂ ਕਿਸੇ ਗਰੀਬ ਨੂੰ ਦਾਨ ਕਰਕੇ ਆਉਣਾ ਹੈ। ਜੇਕਰ ਇਹ ਉਪਾਅ ਕਰ ਲੈਂਦੇ ਹੋ ਤਾਂ ਤੁਹਾਡੇ ਉੱਪਰ ਜਿਹੜਾ ਵੀ ਸ਼ਨੀ ਦਾ ਜਾਂ ਰਾਹੂ ਦਾ ਦੋਸ਼ ਹੋਵੇਗਾ ਉਹ ਦੂਰ ਹੋ ਜਾਵੇਗਾ। ਤੇ ਹੁਣ ਗੱਲ ਕਰਦੇ ਹਾਂ ਜੀ ਕਿ ਕਿਹੜੀਆਂ ਉਹ 6 ਖੁਸ਼ਨਸੀਬ ਰਾਸ਼ੀਆਂ ਹਨ ਜਿਨ੍ਹਾਂ ਦੀ ਕਿਸਮਤ ਇਸ ਚੰਦਰ ਗ੍ਰਹਿ ਤੋਂ ਬਾਅਦ ਬਦਲ ਜਾਵੇਗੀ। ਸਭ ਤੋਂ ਪਹਿਲੀ ਖੁਸ਼ਨਸੀਬ ਰਾਸ਼ੀ ਹੈ ਜੀ ਬ੍ਰਿਖ ਰਾਸ਼ੀ। ਬ੍ਰਿਖ ਰਾਸ਼ੀ ਵਾਲਿਆਂ ਨੂੰ ਦੱਸਿਆ ਜਾਂਦਾ ਹੈ ਕਿ ਜੇਕਰ ਤੁਸੀਂ ਲੰਮੇ ਸਮੇਂ ਤੋਂ ਨੌਕਰੀ ਦੀ ਭਾਲ ਵਿੱਚ ਹੋ ਤਾਂ ਤੁਹਾਡੀ ਨੌਕਰੀ ਇਸ ਸਮੇਂ ਲੱਗ ਜਾਵੇਗੀ। ਤੁਹਾਨੂੰ ਬਹੁਤ ਹੀ ਜ਼ਿਆਦਾ ਸਫਲਤਾ ਮਿਲ ਜਾਵੇਗੀ। ਅਗਰ ਤੁਸੀਂ ਇਸ ਚੰਦਰ ਗ੍ਰਹਿ ਦੇ ਬਾਅਦ ਕੋਈ ਵੀ ਨਵਾਂ ਵਪਾਰ ਸ਼ੁਰੂ ਕਰੋਗੇ ਤਾਂ ਉਸ ਵਿੱਚ ਤੁਹਾਨੂੰ ਤਰੱਕੀ ਹੀ ਮਿਲੇਗੀ। ਤੁਹਾਡੀ ਜ਼ਿੰਦਗੀ ਇਸ ਚੰਦਰ ਗ੍ਰਹਿ ਤੋਂ ਬਾਅਦ ਸਕਾਰਾਤਮਕ ਅਤੇ ਬਹੁਤ ਹੀ ਸਫਲਤਾ ਵਾਲੀ ਹੋਣ ਵਾਲੀ ਹੈ। ਦੂਸਰੀ ਖੁਸ਼ਨਸੀਬ ਰਾਸ਼ੀ ਹੈ ਜੀ ਕੁੰਭ ਰਾਸ਼ੀ। ਕੁੰਭ ਰਾਸ਼ੀ ਵਾਲੇ ਜੋ ਲੋਕ ਹਨ ਉਹ ਮੰਨ ਕੇ ਚੱਲੋ ਕਿ ਗ੍ਰਹਿ ਤੋਂ ਬਾਅਦ ਤੁਹਾਡਾ ਜੀਵਨ ਬਹੁਤ ਹੀ ਚਮਤਕਾਰੀ ਹੋਣ ਵਾਲਾ ਹੈ। ਤੁਹਾਨੂੰ ਜ਼ਿੰਦਗੀ ਵਿੱਚ ਬਹੁਤ ਸਾਰੀਆਂ ਸਫਲਤਾਵਾਂ ਮਿਲਣਗੀਆਂ। ਤੁਹਾਡੇ ਵਪਾਰ ਵਿੱਚ ਬਹੁਤ ਬਹੁਤ ਲਾਭ ਹੋਵੇਗਾ। ਇਸ ਚੰਦਰ ਗ੍ਰਹਿ ਤੋਂ ਬਾਅਦ ਤੁਹਾਡੇ ਵੱਲੋਂ ਲੱਖ ਕਰੋੜ ਪੈਸੇ ਕਮਾਉਣ ਦੇ ਅਵਸਰ ਬਣ ਜਾਣਗੇ। ਤੁਸੀਂ ਜੇਕਰ ਬਿਮਾਰ ਹੋ, ਕਿਸੇ ਤੋਂ ਕਰਜ਼ਾ ਲਿਆ ਹੈ ਜਿਸ ਦੇ ਬੋਝ ਹੇਠਾਂ ਤੁਸੀਂ ਆਪਣੀ ਜ਼ਿੰਦਗੀ ਬਿਤਾ ਰਹੇ ਹੋ, ਕਰਜ਼ੇ ਦੇ ਬੋਝ ਤੋਂ ਵੀ ਤੁਹਾਨੂੰ ਮੁਕਤੀ ਮਿਲ ਜਾਵੇਗੀ। ਤੀਸਰੀ ਖੁਸ਼ਨਸੀਬ ਰਾਸ਼ੀ ਹੈ ਜੀ ਤੁਲਾ ਰਾਸ਼ੀ। ਤੁਲਾ ਰਾਸ਼ੀ ਵਾਲਿਆਂ ਨੂੰ ਦੱਸ ਦਈਏ, ਤੁਲਾ ਰਾਸ਼ੀ ਵਾਲੇ ਲੋਕਾਂ ਲਈ ਚੰਦਰ ਗ੍ਰਹਿ ਤੋਂ ਬਾਅਦ ਤੀਰਥ ਯਾਤਰਾ ਦੇ ਬਹੁਤ ਸਾਰੇ ਅਵਸਰ ਬਣ ਰਹੇ ਨੇ। ਤੁਹਾਡੀ ਵਿਦੇਸ਼ੀ ਯਾਤਰਾ ਹੋਵੇਗੀ, ਇਸ ਦੇ ਬਹੁਤ ਯੋਗ ਬਣ ਰਹੇ ਨੇ। ਜੇਕਰ ਤੁਹਾਡਾ ਕਿਤੇ ਪੈਸਾ ਫਸਿਆ ਹੋਇਆ ਏ ਤਾਂ ਉਹ ਵੀ ਮਿਲ ਜਾਵੇਗਾ। ਤੁਹਾਨੂੰ ਇਸ ਚੰਦਰ ਗ੍ਰਹਿ ਤੋਂ ਬਾਅਦ ਸੰਤਾਨ ਦੀ ਪ੍ਰਾਪਤੀ ਹੋਵੇਗੀ। ਕੋਰਟ ਕਚਹਿਰੀ ਦੇ ਮਾਮਲਿਆਂ ਵਿੱਚ ਤੁਹਾਨੂੰ ਜਿੱਤ ਪ੍ਰਾਪਤ ਹੋਵੇਗੀ। ਤੁਹਾਡੇ ਵਿਰੋਧੀ ਅਤੇ ਤੁਹਾਡੇ ਦੁਸ਼ਮਣ ਤੁਹਾਡੇ ਸਾਹਮਣੇ ਗੋਡੇ ਟੇਕ ਦੇਣਗੇ। ਵਪਾਰ ਵਿੱਚ ਤੁਹਾਨੂੰ ਬਹੁਤ ਸਫਲਤਾ ਮਿਲੇਗੀ ਅਤੇ ਤੁਹਾਡਾ ਮਾਣ ਸਨਮਾਨ ਵਿੱਚ ਵੀ ਵਾਧਾ ਹੋਵੇਗਾ। ਹੁਣ ਗੱਲ ਕਰਦੇ ਹਾਂ ਜੀ ਅਗਲੀ ਖੁਸ਼ਨਸੀਬ ਰਾਸ਼ੀ ਦੀ। ਅਗਲੀ ਖੁਸ਼ਨਸੀਬ ਰਾਸ਼ੀ ਹੈ ਜੀ ਮੇਖ ਰਾਸ਼ੀ। ਮੇਖ ਰਾਸ਼ੀ ਵਾਲਿਆਂ ਲਈ ਚੰਦਰ ਗ੍ਰਹਿ ਤੋਂ ਬਾਅਦ ਵਾਲਾ ਸਮਾਂ ਬਹੁਤ ਹੀ ਚਮਤਕਾਰੀ ਸਾਬਤ ਹੋਵੇਗਾ। ਇਹਨਾਂ ਦੇ ਜੀਵਨ ਵਿੱਚ ਬਹੁਤ ਸਾਰੇ ਰਸਤੇ ਖੁੱਲ੍ਹਣ ਵਾਲੇ ਹਨ, ਜਿੱਥੋਂ ਤੁਹਾਨੂੰ ਧਨ ਦੀ ਪ੍ਰਾਪਤੀ ਹੋਵੇਗੀ।
ਇਸ ਸਮੇਂ ਨੌਕਰੀ ਦੀ ਤਿਆਰੀ ਕਰਦੇ ਹੋ ਤਾਂ ਉਹ ਵੀ ਤੁਹਾਡੇ ਲਈ ਬਹੁਤ ਵਧੀਆ ਹੋਵੇਗਾ। ਤੁਹਾਡੇ ਵਪਾਰ ਵਿੱਚ ਵੀ ਵਾਧਾ ਹੋਵੇਗਾ। ਤੁਹਾਡੀ ਜ਼ਿੰਦਗੀ ਵਿੱਚ ਪੈਸਾ ਲੱਖਾਂ ਕਰੋੜਾਂ ਵਿੱਚ ਆਉਣ ਦੇ ਸਬੱਬ ਬਣ ਰਹੇ ਨੇ। ਹੁਣ ਅਗਲੀ ਖੁਸ਼ਨਸੀਬ ਰਾਸ਼ੀ ਦੀ ਗੱਲ ਕਰਦੇ ਹਾਂ ਜੀ, ਸਿੰਘ ਰਾਸ਼ੀ। ਸਿੰਘ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਚੰਦਰ ਗ੍ਰਹਿ ਤੋਂ ਬਾਅਦ ਬਹੁਤ ਹੀ ਚਮਤਕਾਰੀ ਫਾਇਦੇ ਹੋਣਗੇ। ਉਹਨਾਂ ਦੇ ਵਪਾਰ ਵਿੱਚ ਵਾਧਾ ਹੋਵੇਗਾ। ਜਿਹੜਾ ਵੀ ਉਹ ਕੰਮ ਕਰਨਗੇ ਉਸ ਵਿੱਚ ਸਫਲਤਾ ਪ੍ਰਾਪਤ ਹੋਵੇਗੀ। ਇਸ ਰਾਸ਼ੀ ਉੱਪਰ ਚੰਦਰ ਗ੍ਰਹਿ ਤੋਂ ਬਾਅਦ ਬਹੁਤ ਹੀ ਚਮਤਕਾਰੀ ਲਾਭ ਹੋਣਗੇ। ਇਸ ਰਾਸ਼ੀ ਵਾਲੇ ਲੋਕਾਂ ਉੱਪਰ ਮਾਤਾ ਲਕਸ਼ਮੀ ਜੀ ਖੁਸ਼ ਹੋਣ ਵਾਲੀ ਹੈ। ਜਿਹੜੇ ਲੋਕ ਕਾਫੀ ਸਮੇਂ ਤੋਂ ਵਿਦੇਸ਼ ਜਾਣ ਬਾਰੇ ਸੋਚ ਰਹੇ ਸੀ, ਉਹਨਾਂ ਦਾ ਜਾਣ ਦਾ ਕੰਮ ਬਣ ਜਾਵੇਗਾ ਅਤੇ ਉਹਨਾਂ ਦਾ ਲੋਕਾਂ ਵਿੱਚ ਮਾਣ ਸਨਮਾਨ ਵੀ ਵਧੇਗਾ। ਅਗਲੀ ਖੁਸ਼ਨਸੀਬ ਰਾਸ਼ੀ ਹੈ ਜੀ ਕਰਕ ਰਾਸ਼ੀ। ਇਹਨਾਂ ਨੂੰ ਦੱਸ ਦਈਏ ਕਿ ਚੰਦਰ ਗ੍ਰਹਿ ਤੋਂ ਬਾਅਦ ਦਾ ਬਹੁਤ ਹੀ ਸਮਾਂ ਤੁਹਾਡੇ ਲਈ ਚਮਤਕਾਰੀ ਹੋਵੇਗਾ, ਕਿਉਂਕਿ ਤੁਹਾਡੇ ਜੀਵਨ ਵਿੱਚ ਬਹੁਤ ਸਾਰੇ ਰਸਤੇ ਖੁੱਲ੍ਹਣ ਵਾਲੇ ਨੇ ਜਿੱਥੋਂ ਤੁਹਾਨੂੰ ਧਨ ਦੀ ਪ੍ਰਾਪਤੀ ਹੋਵੇਗੀ। ਇਸ ਲਈ ਜੇਕਰ ਤੁਸੀਂ ਨੌਕਰੀ ਦੀ ਤਿਆਰੀ ਕਰਦੇ ਕਰਦੇ ਥੱਕ ਚੁੱਕੇ ਹੋ, ਉਹ ਨੌਕਰੀ ਵੀ ਤੁਹਾਨੂੰ ਮਿਲ ਜਾਵੇਗੀ। ਤੁਹਾਡੇ ਵਪਾਰ ਵਿੱਚ ਵਾਧਾ ਹੋਵੇਗਾ ਅਤੇ ਤੁਹਾਡੀ ਜ਼ਿੰਦਗੀ ਵਿੱਚ ਲੱਖਾਂ ਕਰੋੜਾਂ ਪੈਸੇ ਆਉਣ ਦੇ ਸਬੱਬ ਬਣ ਰਹੇ ਨੇ। ਉਹਨਾਂ ਦੇ ਵਪਾਰ ਵਿੱਚ ਵਾਧਾ ਹੋਵੇਗਾ। ਜਿਹੜਾ ਵੀ ਕੰਮ ਸ਼ੁਰੂ ਕਰਨਗੇ ਉਸ ਵਿੱਚ ਉਹਨਾਂ ਨੂੰ ਸਫਲਤਾ ਪ੍ਰਾਪਤ ਹੋਵੇਗੀ। ਇਸ ਰਾਸ਼ੀ ਉੱਪਰ ਚੰਦਰ ਗ੍ਰਹਿ ਤੋਂ ਬਾਅਦ ਬਹੁਤ ਹੀ ਚਮਤਕਾਰੀ ਲਾਭ ਹੋਣਗੇ। ਇਸ ਲਈ ਇਸ ਰਾਸ਼ੀ ਵਾਲੇ ਲੋਕਾਂ ਉੱਪਰ ਮਾਤਾ ਲਕਸ਼ਮੀ ਬਹੁਤ ਪ੍ਰਸੰਨ ਹੋ ਚੁੱਕੀ ਹੈ। ਜਿਹੜੇ ਲੋਕ ਕਾਫੀ ਸਮੇਂ ਤੋਂ ਪੈਸੇ ਦੀ ਤੰਗੀ ਵਿੱਚ ਜੂਝ ਰਹੇ ਸੀ, ਉਹਨਾਂ ਦੇ ਜੀਵਨ ਵਿੱਚ ਪੈਸੇ ਦੀ ਤੰਗੀ ਹੁਣ ਦੂਰ ਹੋ ਜਾਵੇਗੀ। ਸੋ ਦੋਸਤੋ, ਇਹ ਸੀ ਸਾਡੀ ਅੱਜ ਦੀ ਵੀਡੀਓ ਦੀ ਜਾਣਕਾਰੀ। ਜੇਕਰ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ। ਧੰਨਵਾਦ।